ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala Muktsaria। ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਸੂਰੇਵਾਲਾ ਬੱਕਰਾ ਮੰਡੀ ਦੇ ਬਾਈ ਪਵਨ ਕੋਲੇ। ਬਾਕੀ ਬਾਈ ਨਾਲ ਗੱਲਬਾਤ ਕਰਦੇ। ਹੋਰ ਬਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਕਾਲੇ, ਬਹੁਤ ਬਹੁਤ ਧੰਨਵਾਦ ਟਾਈਮ ਤੋਂ ਟਾਈਮ ਕੱਢਿਆ ਬਾਈ ਤੁਸੀਂ।
ਸਤਿ ਸ੍ਰੀ ਅਕਾਲ। ਤੇ ਹੋਰ ਠੀਕ ਠਾਕ ਹੋ ਬਾਈ?
ਵਧੀਆ ਵਧੀਆ ਬਾਈ।
ਕਿਵੇਂ ਚੱਲੀ ਜਾਂਦੀ ਆ ਮੰਡੀ?
ਮੰਡੀ ਬਾਈ ਤੁਹਾਡੇ ਸਾਹਮਣੇ ਹੀ ਆ ਬਾਕੀ, ਕਿਰਪਾ ਮਾਲਕ ਦੀ।
ਠੀਕ ਆ। ਤੇ ਬਾਈ, ਮੰਡੀ ਦੀ ਨਾ ਲੋਕੇਸ਼ਨ ਦੱਸ ਦਿਓ।
ਲੋਕੇਸ਼ਨ ਬਾਈ ਜੀ, ਇਧਰਲੇ ਸਾਈਡ ਹੈਗਾ ਕ੍ਰਿਕਟ ਗਰਾਊਂਡ ਮੰਡੀ ਦੇ ਬਿਲਕੁਲ ਸਾਹਮਣੇ।
ਠੀਕ ਆ ਜੀ। ਠੀਕ ਹੈ ਜੀ।
ਇਹ ਸੂਰੇ ਵਾਲੇ ਪਿੰਡ ਦਾ ਕ੍ਰਿਕਟ ਗਰਾਊਂਡ ਆ ਜੀ।
ਠੀਕ ਹੈ ਜੀ। ਤੇ ਆਹ ਰੋਡ ਕਿਹੜਾ ਬਾਈ?
ਤੇ ਇਹ ਰੋਡ ਬਾਈ ਮੜਾਕ ਰੋਡ ਵੱਜਦਾ, ਮੜਾਕ ਨੂੰ ਸੜਕ ਜਾਂਦੀ ਆ।
ਠੀਕ ਹੈ ਜੀ।
ਹਾਂਜੀ, ਤੇ ਇਧਰ ਪਿੰਡ ਵਾਲੀ ਸਾਈਡ ਸੂਰੇ ਵਾਲੇ ਨੂੰ।
ਠੀਕ ਹੈ ਜੀ।
ਦਾਣਾ ਮੰਡੀ ਦੇ ਬਿਲਕੁਲ ਕੋਲੇ ਆ ਇਹ ਕ੍ਰਿਕਟ ਗਰਾਊਂਡ, ਕ੍ਰਿਕਟ ਗਰਾਊਂਡ ਦੇ ਬਿਲਕੁਲ ਸਾਹਮਣੇ ਲੱਗਦੀ ਹੈ ਮੰਡੀ।
ਠੀਕ ਹੈ ਜੀ।
ਹਾਂਜੀ
ਤੇ ਬੱਕਰੀ ਪਾਲਕ ਭਰਾ ਤੇ ਵਪਾਰੀ ਭਰਾ ਕਿੱਥੋਂ ਕਿੱਥੋਂ ਪਹੁੰਚ ਜਾਂਦੇ ਆ ਬਾਈ?
ਬਾਈ, ਆਪਣੇ ਕੋਲੇ ਅਦਰ ਸਟੇਟਾਂ ਚੋਂ ਵਪਾਰੀ ਵੀ ਆਉਂਦੇ ਹੈਗੇ, ਤੇ ਬਾਕੀ ਜੇ ਆਪਾਂ ਆਪਦੇ ਪੰਜਾਬ ਦੇ ਵਿੱਚੋਂ ਗੱਲ ਕਰੀਏ ਤਾਂ ਇੱਧਰ ਆਪਣੇ ਕੋਲੇ ਅੰਮ੍ਰਿਤਸਰ ਵਾਲੀ ਸਾਈਡ ਬਾਈ, ਠੀਕ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਜਿੰਨੇ ਵੀ ਬਾਰਡਰ ਏਰੀਏ ਲੱਗਦੇ ਆ, ਫਾਜ਼ਿਲਕਾ, ਫਿਰੋਜ਼ਪੁਰ, ਜਲਾਲਾਬਾਦ, ਇੱਧਰਲੀ ਸਾਈਡ ਤੋਂ ਵੀ ਵਪਾਰੀ ਆਪਣੇ ਕੋਲੇ ਆਉਂਦੇ ਆ। ਬਠਿੰਡਾ ਸਾਈਡ ਬਹੁਤ ਆਉਂਦੀ ਆ, ਭੁੱਚੋ ਸਾਈਡ ਆ।
ਠੀਕ ਹੈ।
ਇੱਧਰਲੀ ਸਾਈਡ ਤੇ ਆਪਾਂ ਜੇ ਬਰਨਾਲਾ, ਫਿਰ ਅੱਜ ਬਾਈ ਜਿਵੇਂ ਆਪਣੇ ਕੋਲੇ ਆਇਆ ਮੇਜਰ ਭਲਵਾਨ ਦੇ ਨਾਂ ਤੇ ਬਹੁਤ ਮਸ਼ਹੂਰ ਆ, ਉਹ ਬਾਈ ਆਇਆ ਧੂਰੀ ਤੋਂ, ਹੁਸ਼ਿਆਰਪੁਰ ਤੋਂ ਆਏ ਆ ਬਾਈ, ਟਾਂਡੇ ਤੋਂ, ਉਹਨਾਂ ਨੇ ਵੀ ਬੱਕਰੀਆਂ ਖਰੀਦੀਆਂ ਦੁੱਧ ਵਾਲੀਆਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਬਾਈ।
ਲੈ ਵੀ ਦੋਸਤੋ, ਬਾਕੀ ਤੁਹਾਨੂੰ ਆਪਾਂ ਬੱਕਰਾ ਮੰਡੀ ਦਾ ਦ੍ਰਿਸ਼ ਵਿਖਾ ਦਿੰਨੇ ਆ ਸਾਰਾ। ਤੇ ਅੱਜ ਦੋਸਤੋ ਆਪਾਂ ਤੁਹਾਨੂੰ ਇੱਧਰ ਬਾਈਆਂ ਵੱਲੋਂ ਚਾਹ ਪਾਣੀ ਦਾ ਲੰਗਰ ਲਾਇਆ ਗਿਆ ਦੋਸਤੋ। ਪ੍ਰਸ਼ਾਦਾ ਛਕੀ ਜਾਂਦੇ ਆ ਸਾਰੇ ਭਰਾ, ਜਿਹੜੇ ਦੂਰੋਂ ਦੂਰੋਂ ਆਉਂਦੇ ਆ, ਨੇੜੋਂ ਦੂਰੋਂ ਵਾਲੇ ਸਾਰੇ ਭਰਾ। ਤੇ ਇੱਧਰ ਦੋਸਤੋ ਤੁਸੀਂ ਬੱਕਰਾ ਮੰਡੀ ਦੀਆਂ ਰੌਣਕਾਂ ਦੇਖੋ, ਬੱਕਰਾ ਮੰਡੀ ਸਟਾਰਟ ਹੋ ਜਾਂਦੀ ਆ। ਹਾਂ ਠੀਕ ਆ, ਠੀਕ ਆ। ਯੂਪਾ ਮੱਲਣ ਪਹੁੰਚ ਚੁੱਕਿਆ। ਹੋ ਠੀਕ ਆ? ਲੈ ਵੀ ਯੂਪਾ ਮੱਲਣ ਥੋੜਾ ਜਿਹਾ ਲੇਟ ਹੋ ਜਾਂਦਾ ਤੇ ਆਉਂਦਾ ਇਹ ਲੇਟ ਹੀ ਆ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਹਦੇ ਰੌਣਕ ਮੇਲਾ ਬਾਈ। ਤੇ
ਉਹਦੇ ਉੱਤੇ ਨਾ ਬਹਿਣ ਲੱਗ ਜੇ।
ਬਾਕੀ ਬਾਈਆਂ ਦਾ ਬੈਨਰ ਆ, ਬਾਕੀ ਕਾਊਂਟਰ ਤੇ ਆ ਬਾਈ ਹੋਰੀ ਸਾਰੇ ਬੈਠੇ, ਤੇ ਬਾਕੀ ਇੱਧਰ ਖੜੇ ਆ, ਬਾਕੀ ਬਾਈ ਕਾਲੇ ਹੋਰੀ ਆ। ਹੋਰ ਬਾਈ ਕਾਲੇ, ਕੀ ਹਾਲ ਆ?
ਵਧੀਆ ਵਧੀਆ ਬਾਈ।
ਹੋਰ ਠੀਕ ਹੋ?
ਹਾਂ ਠੀਕ ਆ ਬਾਈ, ਸਾਰੇ ਭਰਾਵਾਂ ਨਾਲ ਹੀ ਠੀਕ ਆ।
ਠੀਕ ਆ, ਠੀਕ ਆ। ਤੇ ਲੈ ਵੀ ਦੋਸਤੋ,
ਮੰਡੀ ਦੇ ਲਈ, ਮੰਡੀ ਦੇ ਵੇਖ ਕੇ ਲੈ।
ਆਜੋ ਤੁਹਾਨੂੰ ਆਪਾਂ ਇੱਕ ਵਾਰੀ ਬੱਕਰਾ ਮੰਡੀ ਦਾ ਪੂਰਾ ਸਾਰਾ ਦ੍ਰਿਸ਼ ਦਿਖਾ ਦਿੰਨੇ ਆ। ਤੇ ਚੰਗੇ ਜਾਨਵਰ ਆਉਂਦੇ ਆ, ਤੇ ਜੁੜੇ ਰਹੋ ਦੋਸਤੋ। ਲੈ ਵੀ ਦੋਸਤੋ, ਲੈ ਵੀ ਬੱਕਰਾ ਮੰਡੀ ਦੀਆਂ ਰੌਣਕਾਂ ਦੇਖੋ ਦੋਸਤੋ ਤੁਸੀਂ।
ਦੂਰੋਂ ਦੂਰੋਂ ਬੱਕਰੀ ਪਾਲਕ ਭਰਾ ਤੇ ਵਪਾਰੀ ਭਰਾ ਪਹੁੰਚਦੇ ਆ, ਤੇ ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਦੋਸਤੋ। ਇਧਰ ਸੌਦੇ ਚੱਲੀ ਜਾਂਦੇ ਆ। ਇਧਰ ਬਾਈ ਕੁਲਦੀਪ ਵਰਗੇ ਖੜੇ ਆ, ਖੱਪਿਆਂ ਵਾਲੇ ਤੋਂ ਆਏ ਆ ਮੋਟੇ ਹੋਰੀ, ਉਹ ਖੜੇ ਆ। ਇਧਰ ਸੁੱਖ ਵਰਗੇ। ਬਾਕੀ ਤੁਸੀਂ ਜਾਨਵਰ ਵੇਖ ਸਕਦੇ ਹੋ ਬਾਈ, ਬਹੁਤ ਚੰਗੀ ਕੁਆਲਿਟੀ ਜਾਨਵਰ ਪਹੁੰਚਦੇ ਆ। ਲੈ ਚੱਕ, ਇਧਰ ਸੌਦਾ ਚੱਲੀ ਜਾਂਦਾ।
ਪੂਰੇ 12 ਦੀ ਚਿੱਤ ਨਹੀਂ। ਨਹੀਂ, ਪੂਰੇ 12 ਦੀ ਹੁਣ ਵੀ ਨਹੀਂ ਭਜਦਾ। ਨਹੀਂ, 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 12 ਦੀ ਹੁਣ ਵੀ ਨਹੀਂ ਭਜਦਾ। ਨਹੀਂ ਨਹੀਂ,
ਸਾਈ ਫੜਾ।
ਪੂਰੇ 12 ਦੀ ਹੁਣ ਵੀ ਨਹੀਂ ਭਜਦਾ।
ਆਹ ਬੱਕਰੀ ਦਾ ਸੌਦਾ।
ਕੋਈ ਨਾ ਸੌਦਾ ਏ ਉਹ ਬਲਜੀਤ।
ਚਲੋ ਦੋਸਤੋ, ਜੱਗੂ ਤੋਂ
ਹੋਰ ਯਾਰ
ਬੱਕਰੀ ਆਪਾਂ ਯਾਰ ਇਹ ਨਹੀਂ ਦੇਣੀ ਆਪਾਂ ਲੈ ਕਮਾ ਦੇ।
ਠੀਕ ਆ। ਲੈ ਵੀ ਦੋਸਤੋ, ਥੋੜੀ ਜਿਹੀ ਵੀਡੀਓ ਤਾਂ ਹੋ ਜਾਂਦੀ ਆ ਆਪਣੇ ਲੰਮੀ, ਤੇ ਬਾਕੀ ਆਪਾਂ ਤੁਹਾਨੂੰ ਸਾਰੀ ਬਾਈ ਜੀ ਮੰਡੀ ਦਾ ਦ੍ਰਿਸ਼ ਦਿਖਾ ਰਹੇ ਆ।
ਆਪਾਂ ਜਿਹੜਾ ਕੋਈ ਵੇਖਿਆ ਇਹਦੇ ਪੈਸੇ
ਇੱਧਰ ਛੱਤਿਆਣੇ ਵਾਲਿਆਂ ਦੀਆਂ ਬਾਈ ਜੀ ਬੱਕਰੀਆਂ, ਭਰਾਵਾਂ ਦੀਆਂ ਸਾਰਿਆਂ ਦੀਆਂ ਆ। ਲੱਖੂ ਵਰਗੇ ਆ ਬਾਈ। ਹੋਰ ਠੀਕ ਆ ਬਾਈ?
ਠੀਕ ਹੈ ਵੀਰੇ।
ਤੇ ਇੱਧਰ ਕਿਸੇ ਨੇ ਕੁੱਕੜ ਕੱਕੜ ਖਰੀਦਣੇ ਹੋਣ, ਇੱਧਰ ਬਰਬਰੀਆਂ ਖੜੀਆਂ ਬਾਈ। ਆ ਬਈ ਸ਼ੌਂਕੀ ਮੁੰਡੇ ਲੈ ਕੇ ਆਏ ਆ। ਇੱਧਰ ਕੁੱਕੜ ਵੀ ਆਉਂਦੇ ਆ ਸੇਲ ਬਾਈ ਜੀ ਮੁੜ ਕੇ ਬੱਚੇ। ਬਾਕੀ ਨੀਰਾ ਵੀ ਆਉਂਦਾ ਦੋਸਤੋ, ਜੇ ਕਿਸੇ ਨੇ ਕਈ ਵਾਰੀ ਨੀਰਾ ਲੈਣਾ ਹੁੰਦਾ ਮੂੰਗਫਲੀ ਦਾ, ਤਾਂ ਨੀਰਾ ਵੀ ਆਉਂਦਾ ਪਿੰਡ ਸੂਰੇਵਾਲਾ ਬੱਕਰਾ ਮੰਡੀ ਤੋਂ। ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ।
ਮੈਂ ਹੈਗਾ ਇੱਥੇ।